ਅੱਜ ਦੇ ਦਿਨ ਦਾ ਬੈਸਟ ਰੇਡਰ ਗੋਲਡੀ ਬੱਜੋਆਣਾ, ਜਿਹਨੇ 6 ਕਬੱਡੀਆਂ ਪਾ ਕੇ 6 ਨੰਬਰ ਪ੍ਰਾਪਤ ਕੀਤੇ ਆ। ਵੀ ਗੋਲਡੀ ਨਾਲੇ 2100 ਰੁਪਿਆ ਬਾਈ ਹੋਰਾਂ ਤੋਂ ਲੈ ਲੈ, ਗੂਗਲ ਪੇ ਸਾਡੇ ਭਰਾਵਾਂ ਨੇ ਕਰਨਾ ਹੈ। ਅਮਰਤ ਨਾਥਿਆਣਾ ਜੀ ਨੇ 5 ਟੱਚ ਤੇ 4 ਜੱਫੇ ਲਾਏ ਐ। ਅਮਰਤ ਨਾਥਿਆਣਾ ਬੈਸਟ ਜਾਫੀ ਹੈ। ਫਾਸਟ ਦਿਓਨ ਤੇ ਸੈਕੰਡ ਘੰਗ ਆਇਆ ਹੋਇਆ ਹੈ। ਇਹ ਆ ਬੱਜੋਆਣੀ ਹੈ। ਔਰ ਦੂਸਰੇ ਪਾਸੇ ਰਾਜੂ ਭਾਊ ਜ਼ਿਕਰ ਕਰ ਰਿਹਾ ਹੈ।
ਲਓ ਗੋਲਡੀ ਆ ਗਿਆ ਫਾਈਨਲ, ਹੁਣ ਕਮੈਂਟਰੀ ਕਰਨ ਦਿਓ। ਆਓ ਮੇਰੇ ਪੰਜਾਬੀ ਵੀਰੋ, ਗੁਰਵਿੰਦਰ ਘਾਂਗੇ ਵਾਲਾ ਹੈ, ਨਾਲ ਕਹਿੰਦੇ ਵੀਰਾ ਨਾਲ ਸੋਨੀ ਹੈ। ਆਓ ਮੇਰੇ ਪੰਜਾਬੀ ਵੀਰੋ, ਵੀਰੇ ਨਾਲ ਟੱਕਰ ਹੈ, ਨੰਬਰ ਤੇ ਹੈ, ਰਿਕਾਰਡ ਮੇਰੇ ਵੀਰੋ ਬਣ ਜਾਣੇ ਹੈ। ਆਓ ਗੋਲਡੀ ਬੱਜੋਆਣੀਆਂ ਰੇਡ ਪਾ ਰਿਹਾ ਘਾਂਗੇ ਵਾਲਿਆ। ਆਓ ਮੇਰੇ ਵੀਰੋ ਰਾਜੂ ਭਾਊ ਦੇ ਨਾਲ ਮੁਕਾਬਲਾ ਹੈ। ਆਓ 1010 ਦੇ ਆਸੇ ਪਾਸੇ ਹੈ। ਆਓ ਇੱਕੋ ਜੱਫਾ ਹੈ, ਆਓ ਇੱਕੋ ਤੇਰਾ ਲੱਖ ਵਰਗਾ ਹੈ। ਆਹ ਰਾਜੂ ਭਾਊ ਤੇ ਗੋਲਡੀ ਸਿੰਘ ਫਸ ਗਿਆ। ਆਓ ਗੋਲਡੀ ਤੇ ਗੁਰਵਿੰਦਰ ਮੇਰੇ ਵੀਰੋ, ਆਓ ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ।
ਲਓ ਘਾਂਗੇ ਪਈ ਹੋਈ ਰੇਡ। ਆਓ ਸਾਹਮਣੇ ਮੇਰੇ ਵੀਰੋ ਬੱਜੋਆਣੀਆਂ।
ਆਓ ਕੈਲਕੂਲੇਸ਼ਨ ਆਪੇ ਕਰ ਲਿਓ। ਆਓ ਸਾਹਮਣੇ ਵੇਖੋ, ਟੱਕਰ ਟੱਕਰ ਟੱਕਰ, ਇੱਕ ਪਾਸੇ ਅਮਰਤਾ ਹੈ, ਨਾਥੇ ਆਣੀ ਹੈ।
ਲਓ ਨਾਥੇ ਆਣੀਆਂ ਸਿਰਾ ਲਾ ਕੇ ਇੱਕ ਵਾਰੀ।
4501 ਹੈ ਕਾਲੇ ਸੰਧੂ ਤੇ ਗੁਰਮੀਤ ਸੰਧੂ ਤੇ ਜੱਸੇ ਸੰਧੂ ਵੱਲੋਂ ਕਰਨਾ ਹੈ। ਇਹ ਕਹਿੰਦੇ ਕਲਿਆਣਾ ਵਾਲਾ ਪੰਜੇ ਲਹਿਰੇ ਪੰਜ ਕਲਿਆਣਾ, ਪੂਲਾ ਪੂਲੀ ਕੋਲੋਂ ਕੋਲੀ ਤੇ ਗੰਗਾ ਕੋਲ ਨਥਾਣਾ। ਹੁਣ ਵੇਖਦਾ ਵੀ ਅਮਰਤ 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 ਆ ਨਾਥੇ ਆਣੀ ਹੈ।
ਬਣ ਗਿਆ, ਆਪਣੀ ਮਾਇਆ ਪ੍ਰਾਪਤ ਕਰ ਲਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਆ ਗੂਗਲ ਪੇ ਲੈ ਲਓ ਜੀ।
ਲਓ ਇਸ ਵੇਲੇ ਅਮਰਤ ਤੇ ਨੀਟਾ, ਅਮਰਤ ਤੇ ਨੀਟਾ, ਨਾਥੇ ਆਣੀਆਂ ਅਮਰਤ, ਹੁਰ, ਹੁਰ, ਕਬੱਡੀ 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 ਕਬੱਡੀ।
ਸਵਾਦ।
ਵਾਹ ਓਏ ਨਾਥੇ ਆਣੀ ਹੈ, ਵਾਹ ਓਏ ਨਾਥੇ ਆਣੀ ਹੈ।
ਆਹ ਸਿਰਾ ਲਾ ਦਿੱਤੇ ਨਾਲ ਰਮਣਾ ਵੀ ਤਿੰਨ ਜੱਫਿਆਂ ਤੇ 3100 ਹੈ।
ਤੇ 2100 ਹੋਰ ਪਾ ਲਓ ਸਾਡੇ ਮਲਕੀਤ ਸੰਧੂ ਵੱਲੋਂ ਮੇਰੇ ਵੀਰੋ। ਗੁਰਵਿੰਦਰ ਘਾਂਗੇ ਦੇ ਤਿੰਨ ਜੱਫਿਆਂ ਤੇ 2100 ਮਲਕੀਤ ਬਾਈ ਦਾ ਪਾ ਲਿਓ, ਲਗਭਗ 5200 ਦਾ ਜੱਫਾ ਹੋਣਾ। ਵਾਹ ਓਏ ਗੁਰਵਿੰਦਰ ਕਾਇਦ ਰੱਖੇਗੀ ਸਾਡੇ ਗੁਰਮੀਤ ਸੰਧੂ ਤੇ ਕਾਲੇ ਸੰਧੂ ਹੋਰਾਂ ਵੱਲੋਂ ਦਿੱਤਾ ਜਾਣਾ ਹੈ। ਲੈ ਵੀ ਬਸੰਤ ਕਰ ਸਿਫਤ, ਮੁੰਡਾ ਧੂਰਾ ਦਿਉਣ ਵਾਲਾ ਹੈ।
ਲਓ ਧੂਰਾ ਦਿਉਣ ਵਾਲਾ ਆ ਮੇਰੇ ਵੀਰੇ, ਦਿਉਣ ਦਾ ਅਲਬੇਲਾ ਬੜਾ ਮਸ਼ਹੂਰ ਰਿਹਾ ਹੈ। ਪਰ ਆ ਕਹਿੰਦੇ ਸਾਹਮਣੇ ਗੁਰਵਿੰਦਰ ਤੇ ਉਹ ਜੇਲ੍ਹਾਂ ਚ ਆ, ਜਿਹੜੇ ਹਾਰ ਗਏ ਉਹ ਮੇਰੇ ਪੰਜਾਬੀ ਵੀਰੋ ਮੰਤਰੀ ਬਣਾ ਦਿੱਤੇ। ਆਓ ਗੁਰਵਿੰਦਰ ਘਾਂਗੇ ਵਾਲੇ ਨੇ।
ਲਓ ਤਿੰਨ ਜੱਫੇ ਹੋ ਗਏ ਆ।
ਤੀਜਾ ਤੀਜਾ ਜੱਫਾ।
ਤਿੰਨ ਜੱਫੇ ਹੋ।